ਜ਼ਿਮਨੀ ਚੋਣ ਦੀ ਤਾਜ਼ਾ ਸਥਿਤੀ ਬਾਰੇ ਜਾਣਕਾਰੀ ਹਾਸਲ ਕਰਨ ਲਈ ਆਓ ਤੁਹਾਨੂੰ ਲੈ ਚਲਦੇ ਹਾਂ ਸਾਡੇ ਸੰਵਾਦਦਾਤਾ ਰਮਾ ਸ਼ੰਕਰ ਕੋਲ।
ਜੀ, ਮੈਂ ਇਸ ਵੇਲੇ ਸੀਨੀਅਰ ਸੈਕੰਡਰੀ ਸਕੂਲ ਮਿੱਠੂ ਬਸਤੀ ਦੇ ਪੋਲਿੰਗ ਸਟੇਸ਼ਨ ਦੇ ਬਾਹਰ ਖੜਾ ਹਾਂ ਤੇ ਜੇਕਰ ਅਸੀਂ ਗੱਲ ਕਰੀਏ ਜਲੰਧਰ ਪੱਛਮੀ ਦੇ ਟੋਟਲ ਵੋਟਰਾਂ ਦੀ ਤੇ 1,71,963 ਜਿਹੜੇ ਟੋਟਲ ਵੋਟਰ ਨੇ, ਉਹਨਾਂ ਵਿੱਚੋਂ ਹੀ ਕੁਝ ਵੋਟਰ ਇੱਥੇ ਵੋਟ ਕਰਕੇ ਆਏ ਨੇ। ਉਹਨਾਂ ਨੂੰ ਪੁੱਛਦੇ ਹਾਂ ਉਹਨਾਂ ਨੂੰ ਕਿਹੋ ਜਿਹਾ ਲੱਗ ਰਿਹਾ ਤੇ ਉਹਨਾਂ ਨੇ ਕੀ ਸੋਚ ਕੇ ਵੋਟ ਕੀਤੀ ਹੈ। ਨਮਸਕਾਰ ਜੀ, ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਤਿਲਕ ਰਾਜ। ਮੈਂ ਆਪਣੀ ਵੋਟ ਪਾ ਕੇ ਮੈਂ ਮਾਤਾ ਜੀ ਦੀ ਵੋਟ ਪਵਾਉਣ ਆਇਆ।
ਜੀ, ਅਸੀਂ ਇੱਥੇ ਦੇਖਿਆ ਕਿ ਵੀਲ ਚੇਅਰ ਤੇ ਇੱਕ ਮੈਡਮ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਜ਼ੁਰਗ ਜੀ ਹੈਗੇ ਨੇ ਤੇ ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਨੂੰ VOTING ਕਰਕੇ ਕਿਹੋ ਜਿਹਾ ਲੱਗ ਰਿਹਾ। ਹਾਂਜੀ, ਤੁਹਾਨੂੰ VOTING ਕਰਕੇ ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਪੁੱਤਰ ਜੀ, ਬਹੁਤ ਵਧੀਆ ਲੱਗ ਰਿਹਾ।
ਤੁਹਾਨੂੰ ਇੱਥੇ ਦੀ ਫੈਸਿਲਿਟੀ ਕਿਹੋ ਜਿਹੀ ਲੱਗੀ, ਜਿੱਦਾਂ ਹੁਣ ਵੀਲ ਚੇਅਰ ਤੇ ਆਏ ਤੁਸੀਂ, ਹਨਾ?
ਬੇਟਾ, ਹੁਣ ਟਾਈਮ ਪਾਸ ਕਰਨਾ ਹੁੰਦਾ, ਫਿਰ ਆਏ ਆ ਤੇ ਵੀਲ ਚੇਅਰ ਤੇ ਤਾਂ ਹੀ ਆਇਆ ਜੇ ਟਾਈਮ ਪਾਸ ਹੀ ਕਰਨਾ ਹੁੰਦਾ, ਤਾਂ ਹੁਣ ਫਿਰ ਨਹੀਂ ਤੁਰਿਆ ਨਹੀਂ ਜਾਂਦਾ।
ਜੀ, ਹੋਰ ਕੁਝ ਯੂਥ ਵੋਟਰ ਵੀ ਸਾਡੇ ਕੋਲ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਤੇ ਨਾਲ ਬਜ਼ੁਰਗ ਵੀ ਹੈਗੇ ਨੇ। ਹਾਂਜੀ, ਤੁਸੀਂ ਕਿਹਨਾਂ ਮੁੱਦਿਆਂ ਨੂੰ ਲੈ ਕੇ VOTING ਕੀਤੀ?
ਬਸ ਜਿਹੜੇ ਲੋਕਲ ਸਮਾਜ ਦੇ ਮੁੱਦੇ ਨੇ ਛੋਟੇ ਛੋਟੇ, ਗਲੀਆਂ ਨਾਲੀਆਂ ਤੱਕ ਹੀ ਰਹਿ ਗਏ ਹੁਣ ਤਾਂ। ਅੱਜ ਕੱਲ੍ਹ ਤੇ ਵੋਟਰ ਸਾਰੇ ਗਲੀਆਂ ਦੀ ਪ੍ਰੋਬਲਮ ਹੈ, ਨਾਲੀਆਂ, ਬਸ ਪੀਣ ਵਾਲਾ ਪਾਣੀ ਦਿੱਕਤ ਹੈ, ਇਹ ਛੋਟੀਆਂ ਮੋਟੀਆਂ ਦਿੱਕਤਾਂ, ਹੋਰ ਤਾਂ ਕੁਝ ਨਹੀਂ ਹਾਲੇ ਫਿਲਹਾਲ।
ਤੁਸੀਂ ਆਪਣਾ ਜਿਹੜਾ ਹੈਗਾ ਇੰਕ ਦਾ ਨਿਸ਼ਾਨ ਦਿਖਾ ਦਿਓ ਜੀ ਕੈਮਰੇ 'ਤੇ।
ਮੈਂ ਵਿਕਟਰੀ ਕਰਾਂਗਾ ਕਿਉਂਕਿ ਉਹਨਾਂ ਨੇ ਥੋੜਾ ਐਤਕੀ ਥੋੜਾ ਰੂਲ ਰੈਗੂਲੇਸ਼ਨ ਥੋੜੇ ਚੇਂਜ ਕੀਤੇ ਆ।
ਇੱਕ ਬਜ਼ੁਰਗ ਵੋਟਰ ਸਾਡੇ ਕੋਲ ਖੜੇ ਨੇ, ਉਹਨਾਂ ਨੂੰ ਪੁੱਛਦੇ ਆ ਕਿ ਉਹ ਕੀ ਕਹਿਣਾ ਚਾਹੋਗੇ, ਤੁਸੀਂ VOTING ਕਰਕੇ ਆਏ ਹੋ?
VOTING ਜਿਹੜੀ ਆ ਹਰ ਆਦਮੀ ਨੂੰ ਨਾ ਜ਼ਰੂਰ ਕਰਨੀ ਚਾਹੀਦੀ ਆ। ਕੋਈ VOTING ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ, ਕਿਉਂ ਇਹ ਡੈਮੋਕ੍ਰੇਸੀ ਦਾ ਇੱਕ ਬੇਸਿਕ ਪ੍ਰਿੰਸੀਪਲ ਹੈ।
ਤੁਹਾਨੂੰ ਇੱਥੇ ਦੀ ਜਿਹੜੀ ਸੁਵਿਧਾਵਾਂ ਉਹ ਕਿੱਦਾਂ ਦੀ ਲੱਗੀਆਂ ਤੁਹਾਨੂੰ?
ਬਹੁਤ ਵਧੀਆ ਲੱਗੀਆਂ ਸੁਵਿਧਾਵਾਂ ਸਾਰੀਆਂ ਠੀਕ ਆ, ਇੱਥੇ ਬਹੁਤ ਅੱਛੀ ਤਰ੍ਹਾਂ ਕੰਮ ਚੱਲ ਰਿਹਾ। ਹਾਂ।
ਜੀ, ਇਹ VOTING ਪ੍ਰਕਿਰਿਆ ਜਿਹੜੀ ਇੱਥੇ ਸ਼ੁਰੂ ਹੋਈ ਪਈ ਹੈ ਤੇ ਵੋਟਰ ਕਾਫੀ ਖੁਸ਼ ਨੇ ਇੱਥੇ ਦੀ ਫੈਸਿਲਿਟੀਆਂ ਤੋਂ ਲੈ ਕੇ। ਕੈਮਰਾਮੈਨ ਰਣਜੀਤ ਸਿੰਘ ਤੇ ਰਾਜਪਾਲ ਦੇ ਨਾਲ ਮੈਂ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਜਲੰਧਰ।